ਮੈਂ ਮੀਡੀਆ ਤੋਂ। ਠੀਕ ਸਰ।
ਆ ਬੱਗਾ ਬੈਠਾ, ਹੋਰ ਭਰਾ ਮੇਰੇ ਬੈਠੇ, ਕੋਈ ਬੰਦਾ ਦੱਸ ਦੇ ਮੈਂ ਕਿਸੇ ਨਾਲ ਕਦੀ ਵਿਰੋਧਤਾ ਕੀਤੀ ਹੋਵੇ ਤੇ ਫੇਰ ਹੀ ਜਿਨ੍ਹਾਂ ਦੇ ਨਾਲ ਉਹ ਬੰਦੇ ਦਾ ਮੇਲ ਜੋਲ ਹੈ, ਜਿਨ੍ਹਾਂ ਦੇ ਨਾਲ ਉਹ ਵੀ ਹੈ।
ਨਾਲੇ ਪਾਣੀ ਵੀ ਹੱਥ ਧੋਣਾ।
ਭਾਜੀ ਤੁਸੀਂ ਆ ਜਾਓ। ਆ ਕੁਲਵਿੰਦਰ ਭਾਜੀ, ਤੁਸੀਂ ਵੀ ਸਾਲਟ।
ਸੁਖਦੇਵ ਜੀ, ਇਹ ਕਿਹਦਾ ਘਰ ਵਾ ਤੇ ਘਰ ਚ ਕੌਣ ਕੌਣ ਘਰ ਚ ਕੌਣ ਕੌਣ?
ਸਰ, ਮੇਰਾ ਨਾਮ ਸੁਖਦੇਵ ਸਿੰਘ, ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ।
ਹੂੰ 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 ਅੱਛਾ ਜੀ।
ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਅੱਛਾ ਜੀ, ਹੋਇਆ ਕੀ ਜੀ?
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ।
ਹਾਂ। ਅੱਛਾ ਜੀ। ਹੂੰ। ਹੂੰ।
ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਦ- ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ।
ਹੂੰ। ਹੂੰ।
ਤੇ ਅਸੀਂ ਬਾਹਰ ਨਿਕਲੇ ਆ।
ਇਹ ਕਿੰਨੇ ਵਜੇ ਦੀ ਘਟਨਾ ਵਾ ਤੇ?
ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ, ਸ਼ਾਇਦ ਉਹਦੇ ਕਹਿਣ ਮੁਤਾਬਕ ਸੱਤ ਵੱਜ ਕੇ ਕੁਛ ਮਿੰਟ ਦਾ ਟਾਈਮ ਹੈ।
ਇਹ ਕਿਉਂ ਇਹ ਘਟਨਾ ਵਾਪਰੀ, ਕੋਈ ਅੰਦਾਜ਼ਾ ਹੈ? ਕਿਸੇ ਨਾਲ ਲਾਗ ਡਾਟ ਤੇ ਹੋਈ?
ਦੇਖੋ ਸਰ, ਮੈਂ ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ।
ਉਹ ਭਤੀਜਾ ਇੱਥੇ ਰਹਿੰਦਾ ਤੁਹਾਡਾ?
ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ।
ਨਾਲ ਦਾ ਘਰ ਅਗਲਾ। ਹੂੰ।
ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ।
ਜਦੋਂ ਆਵਾਜ਼ ਆਈ, ਕਿੰਨੀ ਕੁ ਆਵਾਜ਼ ਸੀ?
ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ।
ਪੁਲਿਸ ਵੀ ਮੌਕੇ ਤੇ ਆਈ, ਕੀ ਕਹਿ ਕੇ?
ਪੁਲਿਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ।
ਜਦੋਂ ਇਹ ਬਲਾਸਟ ਹੋਇਆ, ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਤੁਸੀਂ ਆਹ ਵੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ।
ਕੋਈ ਜਾਨੀ ਨੁਕਸਾਨ ਤਾਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਕਿੱਥੇ ਨੇ ਅਹ, ਤੁਹਾਡੇ?
ਵਰਿੰਦਰ ਕੌਰ।
ਤੇ ਜਦੋਂ ਬਲਾਸਟ ਹੋਇਆ, ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ?
ਘਰ ਵਿੱਚ ਡੈਡੀ ਜੀ, father in law, mother in law ਸੀ।
ਹਾਂ।
ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ।
ਰਾਤ ਸਰ ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਹੂੰ। ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਸਰ ਸਰ ਤੁਸੀਂ ਆਵਾਜ਼ ਦਾ ਧਮਾਕਾ ਧਮਾਕੇ ਦਾ ਤੁਸੀਂ ਲਾ ਸਕਦੇ, ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ।
ਦੋ ਦੋ ਕਿਲੋਮੀਟਰ ਤੋਂ ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ। ਆਏ ਤੁਸੀਂ ਆਵਾਜ਼ ਨਹੀਂ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ।
ਰੱਬ ਤੇਰੇ ਨਾਲ ਆ, ਰੱਬ ਤੇਰੇ ਨਾਲ। ਜਿਹੜਾ ਤੂੰ ਬਚ ਗਿਆ, ਰੱਬ ਤੇਰੇ ਨਾਲ ਆ। ਮੈਂ ਦੋ ਦੋ ਹਾਲੇ ਬਚ ਗਿਆ, ਰੱਬ ਤੇਰੇ ਨਾਲ ਆ।
ਤੂੰ ਸੱਚੇ ਦਿਲ ਦਾ ਬੰਦਾ।
ਹਾਂ, ਨਹੀਂ ਤੇ ਇਹਨਾਂ ਹਾਲਿਆਂ ਨੂੰ ਦੋਵਾਂ ਨੂੰ ਬਚ ਸਕਦਾ ਕਿ ਸਾਹਮਣੇ ਛਾਤੀ ਤੇ ਗੋਲੀ ਨਾਲ ਚੱਲੇ ਤਾਂ ਬੰਬ ਉੱਥੇ ਚੱਲ ਗਿਆ ਤੇ ਤੁਸੀਂ ਬਚ ਗਏ ਹੋ।
ਉਹਨਾਂ ਨੂੰ ਕਿਉਂ ਨਹੀਂ ਹੁੰਦਾ ਫਿਰ? ਥਾਣਾ ਕੋਟਲੀ ਉਹਨਾਂ ਦੇ ਘਰ ਹੈ। ਨਹੀਂ, ਮੇਰੀ ਵੇਖੋ, ਮੇਰਾ ਹਰ ਬੰਦੇ ਨਾਲ ਪਿਆਰ ਹੈ। ਕਦੀ ਵੀ ਕੋਈ ਬੰਦਾ ਕੇਸ ਹੁੰਦਾ, ਮੈਂ ਕਦੀ ਕਿਸੇ ਨਾਲ ਕੋਈ ਮਾੜਾ ਵਰਤਾਅ ਵਰਤਿਆ ਹੋਵੇ ਜਾਂ ਕਿਸੇ ਨੂੰ ਮੈਂ ਕੋਈ, ਹੁਣ ਮੈਂ ਮੀਡੀਆ ਨੂੰ ਜਾਂ ਪੁਲਿਸ ਨੂੰ ਕਿਉਂ ਨਹੀਂ ਆਪਣੀ ਉਹ ਗੱਲ ਦੱਸਣ ਡਿਆ? ਮੇਰਾ ਅੱਗੇ ਮੈਂ ਇਹ ਇਹ ਤੋਂ ਮੇਰਾ ਵੀ ਨੁਕਸਾਨ ਹੋਇਆ, ਇਹ ਕੰਮ ਸੀ।
ਹਾਂਜੀ, ਹੈਲੋ।
ਆ ਬੱਗਾ ਬੈਠਾ, ਹੋਰ ਸਭ ਭਰਾ ਮੇਰੇ ਬੈਠੇ, ਕੋਈ ਬੰਦਾ ਦੱਸ ਦੇ ਮੈਂ ਕਿਸੇ ਨਾਲ ਕਦੀ ਵਿਰੋਧਤਾ ਕੀਤੀ ਹੋਵੇ ਤੇ ਫੇਰ ਹੀ ਜਿਨ੍ਹਾਂ ਦੇ ਨਾਲ ਉਹ ਬੰਦੇ ਦਾ ਮੇਲ ਜੋਲ ਏ, ਜਿਨ੍ਹਾਂ ਦੇ ਨਾਲ ਉਹ ਵੀ ਹੈ, ਉਹਨਾਂ ਨੂੰ ਕਿਉਂ ਨਹੀਂ ਹੁੰਦਾ ਫਿਰ? ਉਹਨਾਂ ਦੇ ਘਰ ਹੈ।
ਚੱਲੀਏ, ਅਸੀਂ ਚੱਲੀਏ, ਜਿੱਥੇ ਮਰਜ਼ੀ ਚੱਲੀਏ।
ਨਹੀਂ, ਮੇਰੀ ਵੇਖੋ, ਮੇਰਾ ਹਰ ਬੰਦੇ ਨਾਲ ਪਿਆਰ, ਕਦੀ ਵੀ ਕੋਈ ਬੰਦਾ ਕੇਸ ਹੁੰਦਾ, ਮੈਂ ਕਦੀ ਕਿਸੇ ਨਾਲ ਕੋਈ ਮਾੜਾ ਵਰਤਾਅ ਵਰਤਿਆ ਹੋਵੇ ਜਾਂ ਕਿਸੇ ਨੂੰ ਮੈਂ ਕੋਈ।